ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਖਾਣੇ ਵਾਲੀ ਵੀਡੀਓ ਨਹੀਂ ਬਣਾਈ ਤੇ ਤੁਹਾਨੂੰ ਬੈਗ ਦਿਖਾਉਣੀ ਹੈ ਮੈਂ, ਪੱਛਮ ਦਾ ਬੈਗ। ਇਹ ਮੈਂ ਦੋ ਦਿਨਾਂ 'ਚ ਬਣਾਇਆ ਹੈਗਾ, ਬਹੁਤ ਵਧੀਆ। ਤੇ ਇਸ ਤਰ੍ਹਾਂ ਬਟਨ ਲਾਉਣੇ ਹੈਗੇ ਇਹਦੇ ਤੇ। ਬੈਗ ਬਹੁਤ ਵਧੀਆ। ਜੇ ਵਿੱਚ ਆਪਾਂ ਕਿਤੇ ਜਾਣਾ ਹੋਵੇ ਸਫ਼ਰ 'ਚ, ਆਪਾਂ ਇਸ ਤਰ੍ਹਾਂ ਇਕੱਠਾ ਕਰਕੇ ਫੜ ਸਕਦੇ ਹਾਂ ਇਹਨੂੰ। ਤੇ ਇੱਥੇ ਤਣੀਆਂ ਵੀ ਲਾਉਂਗੀ ਮੈਂ ਤੇ ਬਟਨ ਲਾਉਂਗੀ, ਤੇ ਵਿੱਚ ਜਿਹੜੀ ਚੀਜ਼ ਮਰਜ਼ੀ ਪਾ ਲਓ ਇਹਦੇ, ਰੁਮਾਲ ਪਾ ਲਓ, ਪੈਸੇ ਵੀ ਪੈ ਸਕਦੇ ਹੈ। ਜੇ ਕੋਈ ਕਿਸੇ ਕੋਲੇ ਕੋਈ ਦਵਾਈ ਬੂਟੀ ਹੈ, ਗੋਲੀਆਂ ਗੱਫੇ, ਉਹ ਵੀ ਪੈ ਸਕਦੇ ਹੈ। ਤੇ ਆਪਦਾ ਸਮਾਨ, ਐਨਕ ਊਣਕ ਦਾ ਸਾਰਾ ਸਮਾਨ ਪੈ ਸਕਦਾ ਇਹਦੇ ਵਿੱਚ। ਤੇ ਸਫ਼ਰ ਦੇ ਵਿੱਚ ਜਾਣਾ ਸੌਖਾ ਹੈ ਜੇ ਮੈਂ ਇਹੋ ਜਿਹਾ ਬੈਗ ਚੱਕ ਕੇ, ਜੇ ਬਾਹਲਾ ਵੱਡਾ ਬੈਗ ਨਹੀਂ ਵੇਖੇ ਨਾ ਵੀ ਚੱਕਣਾ ਔਖਾ ਹੋ ਜਾਂਦਾ ਹੈਗਾ। ਇਹ ਮੈਂ ਦੋ ਦਿਨਾਂ 'ਚ ਬਣਾਇਆ ਹੈਗਾ ਬੈਗ। ਤੁਸੀਂ ਦੱਸੋ ਵੀ ਇਹ ਕਿੱਡਾ ਕੁ ਵਧੀਆ ਲੱਗਦਾ ਤੁਹਾਨੂੰ। ਤੁਸੀਂ ਐਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਡਾ ਕੁ ਵਧੀਆ ਲੱਗਦਾ ਬੈਗ ਇਹ ਇਸ ਤਰ੍ਹਾਂ ਬਣਾਇਆ। ਸਾਨੂੰ ਲੋਕ ਕਮੈਂਟ ਕਰਕੇ ਬਹੁਤ ਪੁੱਛਦੇ ਐ ਵੀ ਤੁਸੀਂ ਕਿੱਥੋਂ ਐ, ਤੇ ਜਿਨ੍ਹਾਂ ਲੋਕਾਂ ਨੂੰ ਨਹੀਂ ਵੇਖੀ ਨਾ ਪਤਾ, ਅਸੀਂ ਮੁਕਤਸਰ ਮੁਕਤਸਰ ਦੇ ਹੈਗੇ, ਖਾਸ ਮੁਕਤਸਰ ਦੇ। ਤੇ ਸਾਨੂੰ ਕਮੈਂਟ ਕਰਕੇ ਤੁਸੀਂ ਦੱਸਿਓ ਵੀ ਆ ਮੇਰਾ ਬੈਗ ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ ਤੇ ਕਿੱਡਾ ਕੁ ਵਧੀਆ ਬਣਿਆ ਇਹ। ਤੇ ਨਾਲੇ ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਪਿਛਲੀ ਜਗ੍ਹਾ ਦਿਖਾਓ ਵੀ ਉੱਥੇ ਕੀ ਕੀ ਚੀਜ਼ ਹੈਗੀ, ਤੇ ਤੁਹਾਨੂੰ ਹੁਣ ਪਿਛਲੀ ਜਗ੍ਹਾ ਵੀ ਦਿਖਾਉਣੇ ਹੈਗੇ। ਆਹ ਸਾਡੀ ਪਿਛਲੀ ਜਗ੍ਹਾ ਹੈਗੀ ਇੱਧਰਲੇ ਪਾਸੇ। ਕੰਧ ਕੰਧ ਛੋਟੀ ਛੋਟੀ ਹੈ। ਪਰਲੇ ਪਾਸੇ ਸਾਡੇ ਗਲੀ ਲੱਗਦੀ ਹੈ, ਬਣਦੀ ਹੈ। ਇਹ ਗਲੀ ਤਾਂ ਹਜੇ ਬਣੀ ਨਹੀਂ ਗੀ, ਹਲੇ ਖਾਲ ਹੈ ਪਿਛਲੇ ਪਾਸੇ। ਤੇ ਆਹ ਦੇਖੋ, ਪਿਛਲੇ ਪਾਸੇ ਪਾਣੀ ਵਾਲਾ ਖਾਲ ਹੈ। ਲੋ, ਖੇਤਾਂ ਨੂੰ ਪਾਣੀ ਲੱਗਦਾ, ਇਹ ਥੋੜ੍ਹਾ ਥੋੜ੍ਹਾ ਵਗਦਾ ਹੀ ਰਹਿੰਦਾ ਇਹ।
ਤੇ ਆਹ ਅਸੀਂ ਟਾਹਲੀ ਛਾਂਗ ਕੇ ਸਿੱਟੀ ਹੋਈ ਹੈ। ਟਾਹਲੀ ਪੱਟੀ ਸੀ ਤੇ ਆਹ ਛਾਂਗ ਕੇ ਉੱਥੋਂ ਸਿੱਟੀ ਹੈ। ਮੁੱਢ ਇੱਧਰ ਪਿਆ ਹੈਗਾ ਵੱਡਾ। ਤੇ ਆਹ ਮੂਲੀਆਂ ਮੂਲੀਆਂ ਤੇ ਆਹ ਧਨੀਆ ਹੈਗਾ ਤੇ ਮੇਥੇ ਹੈ। ਸਰ੍ਹੋਂ ਤਾਂ ਪੱਕ ਗਈ ਹੈ ਕੁਛ ਹੁਣ, ਸਰ੍ਹੋਂ ਵੀ ਸੀਗੀ, ਹੁਣ ਪੱਕੀ ਖੜ੍ਹੀ ਹੈ। ਤੇ ਪਾਲਕ ਹੈ ਉਹ ਪਰਲੇ ਪਾਸੇ। ਤੇ ਮੂਲੀਆਂ ਵੀ ਬਹੁਤ ਮੋਟੀਆਂ ਮੋਟੀਆਂ ਸੀ, ਐਡੀਆਂ ਐਡੀਆਂ ਮੋਟੀਆਂ ਮੂਲੀਆਂ ਤੁਹਾਨੂੰ ਦਿਖਾ ਦਿੰਦੇ ਹਾਂ। ਮੂਲੀਆਂ ਬਹੁਤ ਮੋਟੀਆਂ ਮੋਟੀਆਂ। ਵਿੱਚ ਪਤਲੀਆਂ ਵੀ ਹੈ, ਪਤਲੀਆਂ ਜਿਹੜੀਆਂ ਉਹ ਅਸੀਂ ਪੱਟ ਲੈਂਦੇ। ਜਿਹੜੀ ਜ਼ਿਆਦਾ ਮੋਟੀ ਹੈ ਉਹ ਖੜ੍ਹੀ ਹੈਗੀ, ਉਹਦੇ ਅਸੀਂ ਆਖਿਆ ਚੱਲ ਮੂੰਗਰੇ ਬਣ ਜਾਣਗੇ। ਆਹ ਵੀ ਮੋਟੀ ਹੈ, ਆਹ ਮੋਟੀਆਂ ਸਾਰੀਆਂ ਐਡੀਆਂ ਐਡੀਆਂ ਮੂਲੀਆਂ ਬਹੁਤ ਵਧੀਆ ਹੋਈਆਂ। ਤੇ ਮੇਥੇ ਆ, ਮੇਥੇ ਵੀ ਹੁਣ ਅਸੀਂ ਤੋੜ ਤੋੜ ਲੈਂਦੇ ਹੈਗੇ। ਵਿਰਲੇ ਵਿਰਲੇ ਫਿਰ ਰਹਿ ਜਾਂਦੇ ਆ, ਫਿਰ ਫਿਰ ਹੋਰ ਫੁੱਟੇ ਆਉਂਦੇ ਆ। ਉਹ ਨਾਲੇ ਸਾਨੂੰ ਹੁਣ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਦੀ ਵੀਡੀਓ ਲੈ ਕੇ ਆਈਏ ਅਸੀਂ, ਤੁਸੀਂ ਦੱਸਿਓ ਸਾਨੂੰ। ਤੇ ਜੇ ਹੁਣ ਆਹ ਸਾਡੇ ਵੀਡੀਓ ਪਸੰਦ ਆਈ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਾਲੇ ਸਾਡੇ ਸਬਸਕ੍ਰਾਈਬ ਪੂਰੇ ਨਹੀਂ ਹੋਏ ਲੱਖ, ਤੇ ਤੁਸੀਂ ਛੇਤੀ ਤੋਂ ਛੇਤੀ ਸਾਡੇ ਸਬਸਕ੍ਰਾਈਬ ਕਰਵਾਓ, ਤੇ ਵੀ ਬਹੁਤ ਘੱਟ ਹੈਗੇ ਹਜੇ, ਤੇ ਤੁਸੀਂ ਛੇਤੀ ਤੋਂ ਛੇਤੀ ਸਾਡੇ ਸਬਸਕ੍ਰਾਈਬ ਲੱਖ ਪੂਰੇ ਕਰਵਾਓ।